ਤੈਨੂੰ ਤੱਕ ਕੇ ਛੇਵੇਂ ਸਤਿਗੁਰ ਖੁਸ਼ੀਆਂ ਦੇ ਵਿੱਚ ਆਏ। ਮੈਦਾਨੇ ਜੰਗ ਦੇ ਸਤਿਗੁਰਾਂ ਤੇਜ ਦੇ ਜ਼ੋਰ ਵਿਖਾਏ। ਤੈਨੂੰ ਤੱਕ ਕੇ ਛੇਵੇਂ ਸਤਿਗੁਰ ਖੁਸ਼ੀਆਂ ਦੇ ਵਿੱਚ ਆਏ। ਤਿਆਗ ਮੱਲ ਤੇ ਤੇਗ ਬਹਾਦਰ, ਤਿਆਗ ਮੱਲ ਤੇ ਤੇਗ ਬਹਾਦਰ, ਪੈ ਗਏ ਆਪ ਜ਼ਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਮੱਖਣ ਸ਼ਾਹ ਦਾ ਡੁੱਬਦਾ ਬੇੜਾ ਸਤਿਗੁਰਾਂ ਬੰਨੇ ਲਾਇਆ। ਮੱਖਣ ਸ਼ਾਹ ਦਾ ਡੁੱਬਦਾ ਬੇੜਾ ਸਤਿਗੁਰਾਂ ਬੰਨੇ ਲਾਇਆ। ਪੰਜ ਸੌ ਮੋਹਰਾਂ ਲੈ ਕੇ ਬਬਲੇ ਵਿੱਚ ਬਟਾਲੇ ਆਇਆ। ਪੰਜ ਸੌ ਮੋਹਰਾਂ ਲੈ ਕੇ ਬਬਲੇ ਵਿੱਚ ਬਟਾਲੇ ਆਇਆ। ਪੰਜ ਪੰਜ ਅੱਗੇ ਰੱਖਦਾ ਜਾਵੇ, ਪੰਜ ਪੰਜ ਅੱਗੇ ਰੱਖਦਾ ਜਾਵੇ। ਨਰਮ ਜੁਗਸ਼ਾਲੀ ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਡੇਰੇ ਦੇ ਵਿੱਚ ਬੰਦਗੀ ਕੀਤੀ ਦੀਨ ਦੁਨੀ ਦੇ ਵਾਲੀ। ਮੱਖਣ ਸ਼ਾਹ ਨੇ ਦਰਸ਼ਨ ਕੀਤੇ, ਵੇਖੀ ਜੋਤ ਨਿਰਾਲੀ। ਲੱਗਾ ਸੱਚਾ ਸਤਿਗੁਰ ਲੋਕੋ, ਲੱਗਾ ਸੱਚਾ ਸਤਿਗੁਰ ਲੋਕੋ, ਸੋ ਖੋਲ ਕਹਾਣੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਹਰ ਪੜਾਅ ਤੇ ਭੈਣਾਂ ਮਾਈਆਂ ਵੱਲੋਂ ਬੇਅੰਤ ਮਾਇਆ ਅਰਦਾਸ ਹੋ ਰਹੀ ਹੈ, ਸਤਿਗੁਰੂ ਜੀ ਕਿਰਪਾ ਕਰਨ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਭੈਣਾਂ ਨੂੰ ਵੱਡਾ ਮਾਣ ਸਤਿਕਾਰ ਬਖਸ਼ਿਆ। ਹੋਰ ਸਾਡੀ ਛੋਟੀ ਜਿਹੀ ਬੱਚੀ ਆਪਣੇ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ, ਮਾਤਾ ਪਿਤਾ ਦੀ ਕਿਰਤ ਕਮਾਈ ਨੂੰ ਸਫਲਿਆ ਕਰਦੇ ਬੇਅੰਤ ਮਾਇਆ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਨੂੰ ਮੱਥਾ ਟੇਕ ਕੇ ਗਏ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਗਏ ਤੇ ਮਸੰਦਾਂ ਨੇ ਅੰਦਰ ਨਾ ਜਾਣ ਦਿੱਤਾ, ਬੂਹੇ ਢੋਲੇ। ਫਿਰ ਸਤਿਗੁਰੂ ਵੱਲੇ ਦੀ ਧਰਤੀ ਉੱਤੇ ਆਏ। ਵੱਲੇ ਦੀ ਧਰਤੀ ਉੱਤੇ ਸਿੱਖਾਂ ਨੇ ਟਹਿਲ ਸੇਵਾ ਕੀਤੀ ਸੰਗਤਾਂ ਨੇ, ਤੇ ਸਤਿਗੁਰਾਂ ਨੇ ਆਪਣੇ ਪਾਵਨ ਮੁਖਾਰਬਿੰਦ ਤੋਂ ਬਚਨ ਕੀਤੇ, ਵੱਲਾ ਗੁਰੂ ਕਾ ਗੱਲਾ। ਫਿਰ ਸਤਿਗੁਰੂ ਇੱਕ ਨਗਰ ਵਿੱਚ ਗਏ, ਉੱਥੇ ਮਾਈਆਂ ਬੀਬੀਆਂ ਨੇ ਸਤਿਗੁਰਾਂ ਦੇ ਮੱਖਣ ਭੇਟ ਕੀਤਾ ਤੇ ਸਤਿਗੁਰ ਇੰਨੇ ਪ੍ਰਸੰਨ ਹੋਏ ਮਾਈਆਂ ਬੀਬੀਆਂ ਤੇ, ਮੈਂ ਮਾਵਾਂ ਭੈਣਾਂ ਤੇ। ਛੋਟਾ ਜਿਹਾ ਬੱਚਾ ਆਪਣੇ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ, ਮਾਤਾ ਪਿਤਾ ਵਧਾਈ ਦੇ ਹੱਕਦਾਰ ਨੇ ਕਿ ਉਹਨਾਂ ਨੇ ਸਿੱਖੀ ਸਾਂਭੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ। ਸਤਿਗੁਰੂ ਜੀ ਕਿਰਪਾ ਕਰਨ ਇਸੇ ਤਰ੍ਹਾਂ ਬੱਚੇ ਨੂੰ ਗੁਰ ਸਿੱਖੀ ਜੀਵਨ ਦੀ ਦਾਤ ਬਖਸ਼ੇ, ਕਹਿੰਦੇ ਆਪਣਾ ਸਾਰਾ ਜੀਵਨ ਹੀ ਗੁਰੂ ਦੇ ਚਰਨਾਂ ਨਾਲ ਜੁੜ ਕੇ ਬਿਤਾ ਦੇਣ। ਆ ਸਾਰੇ ਸਾਡੇ ਛੋਟੇ ਛੋਟੇ ਬੱਚੇ, ਸਾਡੀ ਆਉਣ ਵਾਲੀ ਪਨੀਰੀ ਜਨਰੇਸ਼ਨ ਸਿੱਖੀ ਨਾਲ ਜੁੜੀ ਹੈ। ਬੜਾ ਮਨ ਖੁਸ਼ ਹੋਇਆ ਉਹਨਾਂ ਨੂੰ ਵੇਖ ਕੇ, ਕਿੰਨੇ ਸੋਹਣੇ ਲੱਗ ਰਹੇ ਨੇ, ਜਿਵੇਂ ਕਿਸੇ ਬਗੀਚੇ ਵਿੱਚ ਫੁੱਲ ਲਾਏ ਹੋਣ, ਇਸ ਤਰ੍ਹਾਂ ਮਹਿਕ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਮਾਈਆਂ ਬੀਬੀਆਂ ਨੇ ਮੱਖਣ ਭੇਟ ਕੀਤਾ ਤੇ ਸਤਿਗੁਰੂ ਇੰਨੇ ਪ੍ਰਸੰਨ ਹੋਏ ਕਿ ਨਗਰ ਦਾ ਨਾਮ ਮੱਖਣ ਮੰਡੀ ਰੱਖਿਆ ਤੇ ਸਤਿਗੁਰਾਂ ਨੇ ਵੱਡਾ ਮਾਨ ਦੇ ਕੇ ਨਵਾਜਿਆ। ਸਤਿਗੁਰਾਂ ਨੇ ਵਰ ਦਿੱਤਾ, ਮਾਈਆਂ ਰੱਬ ਰਜਾਈਆਂ, ਸੇਵਾ ਭਗਤੀ ਲਾਈਆਂ, ਉਹਨਾਂ ਵੱਲੋਂ ਵੱਡਾ ਮਾਣ ਸਤਿਕਾਰ ਆ ਰਿਹਾ ਏ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਾਤਾਵਾਂ ਭੈਣਾਂ ਨੂੰ ਵੱਡਾ ਮਾਣ ਸਤਿਕਾਰ ਦਿੱਤਾ ਤੇ ਉਹ ਉਹਨਾਂ ਦੇ ਇਤਿਹਾਸ ਨੂੰ ਨਮਸਕਾਰ ਕਰਕੇ ਮਾਣ ਸਤਿਕਾਰ ਦੇ ਰਹੀਆਂ। ਉਹ ਛੋਟਾ ਜਿਹਾ ਬੱਚਾ ਬੇਅੰਤ ਮਾਇਆ ਅਰਦਾਸ ਕਰਾਉਂਦਾ ਹੈ। ਹੋਰ ਸਾਡੇ ਭਾਈ ਸਾਹਿਬ, ਉਹਨਾਂ ਵੱਲੋਂ ਬੇਅੰਤ ਮਾਇਆ ਪੰਜਾਹ ਦਮੜੇ ਹਾਜ਼ਰ ਹੋਏ। ਹੋਰ ਸਾਡੇ ਭਾਈ ਸਾਹਿਬ ਜੀ ਮਾਇਆ ਅਰਦਾਸ।